ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mehak Watan Di Live bureau ਨਾਲ ਜੁੜੇ ਹੋਏ ਪਾਠਕੋ, ਅੱਜ ਅਸੀਂ ਵੈਬ ਟੀਵੀ ਦੇ ਨਾਲ ਨਾਲ ਮਹਿਕ ਵਤਨ ਦੀ ਰੇਡੀਓ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਹਿਕ ਵਤਨ ਦੀ ਰੇਡੀਓ ਦੇ ਪਹਿਲੇ ਐਡੀਸ਼ਨ ਵਿੱਚ ਅਸੀਂ ਗੱਲ ਕਰਾਂਗੇ ਪ੍ਰਸਿੱਧ ਧਾਰਮਿਕ ਸ਼ਖਸੀਅਤ ਸੰਤ ਬਾਬਾ ਸੁਰਿੰਦਰ ਸਿੰਘ ਜੀ ਸੁਭਾਨੇ ਵਾਲੇ। ਮੇਰੇ ਜ਼ਿਹਨ ਵਿੱਚ ਧਰਮ ਦੇ ਪ੍ਰਤੀ ਕੁਝ ਗੱਲਾਂ ਸਨ, ਉਹਨਾਂ ਗੱਲਾਂ ਨਾਲ ਦਾ ਜ਼ਿਕਰ ਕਰਾਂਗੇ ਬਾਬਾ ਸੁਰਿੰਦਰ ਸਿੰਘ ਜੀ ਨਾਲ। ਆਓ ਦੇਖਦੇ ਹਾਂ ਉਹਨਾਂ ਦੇ ਕੀ ਵਿਚਾਰ ਹਨ ਮੇਰੇ ਇਹਨਾਂ ਪ੍ਰਸ਼ਨਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ ਕਿਹਾ ਜਾਂਦਾ ਹੈ ਕਿ ਸਭ ਕੁਝ ਰੱਬ ਹੀ ਕਰਦਾ। ਬਾਬਾ ਜੀ, ਰੱਬ ਕੀ ਨਹੀਂ ਕਰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵਨਾ ਪ੍ਰੀਤ ਜੀ, ਤੁਹਾਡਾ ਇਹ ਸਵਾਲ ਬਹੁਤ ਪਵਿੱਤਰ ਹੈ, ਬੜੀਆਂ ਡੂੰਘਾਈਆਂ ਚੋਂ ਨਿਕਲਿਆ ਕਿ ਰੱਬ ਕੀ ਨਹੀਂ ਕਰਦਾ। ਬਹੁਤ ਵੱਡੇ ਵੱਡੇ ਗ੍ਰੰਥ ਭਰੇ ਪਏ ਨੇ, ਜੇ ਇਸ ਨੂੰ ਲਿਖਣ ਲੱਗ ਜੀ, ਵਿਦਵਾਨ ਲਿਖਣ ਲੱਗ ਜਾਣ, ਸਾਰੀ ਸਾਹੀ ਕੀ ਕਰਦਾ ਕੀ ਨਹੀਂ ਕਰਦਾ, ਇਹਦੇ ਤੇ ਬਹੁਤ ਗ੍ਰੰਥ ਲਿਖੇ ਜਾ ਸਕਦੇ ਹੈ। ਪਰ ਤਤਸਾਰ ਤਤ ਵੇਤੇ ਤਤਸਾਰ ਬ੍ਰਹਮ ਨੇਸ਼ਟਾ ਬ੍ਰਹਮ ਗਿਆਨ ਔਰ ਸਤਪੁਰਸ਼ ਰਿਸ਼ੀ ਮੁਨੀ ਪੀਰ ਪੈਗੰਬਰ ਔਲੀ ਅਵਤਾਰ, ਇਹਨਾਂ ਦੇ ਤਤਸਾਰ ਮੁਤਾਬਕ ਭਜਨ ਨਾਲ ਜੁੜੀਆਂ, ਸਿਮਰਨ ਨਾਲ ਜੁੜੀਆਂ ਰੂਹਾਂ ਦੇ ਮੁਤਾਬਕ ਇੱਕ ਹੀ ਗੱਲ ਆ ਜਾਂਦੀ ਹੈ ਕਿ ਰੱਬ ਤੇਰੀਆਂ ਚੰਗਿਆਈਆਂ ਤੇ ਬੁਰਿਆਈਆਂ ਨੂੰ ਧਰਮ ਦੀ ਕਸਵੱਟੀ ਉੱਤੇ ਲਾ ਕੇ ਇੱਕ ਤਿਲ ਜਿੰਨਾ ਵੀ ਆਪਣੇ ਕੋਲ ਨਹੀਂ ਰੱਖਦਾ, ਜਗਿਆਸੂ ਦੀ ਝੋਲੀ ਵਿੱਚ ਪਾ ਦਿੰਦਾ। ਜੇ ਹੁਣ ਇਹ ਸਵਾਲ ਆਇਆ ਕਿ ਰੱਬ ਦਾ ਸਾਰਾ ਤਤਸਾਰ ਇੱਕੇ ਗੁਣ ਵਿੱਚ ਕੀ ਨਹੀਂ ਕਰਦੇ ਦੇ ਵਿੱਚ ਇੱਕ ਹੀ ਆ ਗਿਆ, ਤਾਂ ਫਿਰ ਰੱਬ ਦੇ ਪਿਆਰਿਆਂ ਦੀ ਵੀ ਗੱਲ ਆਉਂਦੀ ਹੈ। ਰੱਬ ਦੇ ਪਿਆਰੇ ਕੋਟਨ ਮੈਂ ਨਾਨਕੋ ਨਾ ਰਹਿਣ ਜੇ ਚੀਤ। ਕੋ ਕਰੋੜਾਂ ਵਿੱਚ ਜਿਹੜੇ ਇੱਕ ਨੇ, ਜਿਹਨੂੰ ਅਸੀਂ ਬ੍ਰਹਮ ਗਿਆਨੀ ਵੀ ਕਹਿ ਦਿੰਦੇ ਹਾਂ। ਕਈ ਕਹਿੰਦੇ ਜਿਹੜਾ ਗੁਰੂ ਹੈ ਨਾ ਉਹ ਗਿਆਨ ਹੈ। ਨਹੀਂ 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 ਨਹੀਂ, ਜੇ ਗੁਰੂ ਗਿਆਨ ਹੈ ਤਾਂ ਬ੍ਰਹਮ ਗਿਆਨ ਵਰਗੀਆਂ ਦਾਤਾਂ ਕੌਣ ਵੰਡਦਾ? ਗੁਰੂ ਦਾ ਰੂਪ ਹੋਏ, ਗੁਰੂ ਗੁਰੂ ਕਰਦੇ ਗੁਰੂ ਦਾ ਰੂਪ ਹੋਏ, ਉਹ ਕੀ ਨਹੀਂ ਕਰਦੇ? ਲੱਖਾਂ ਕਿਤਾਬਾਂ ਭਰੀਆਂ ਪਈਆਂ, ਭਰ ਸਕਦੀਆਂ ਧਰਮ ਸ਼ਾਸਤਰਾਂ ਮੁਤਾਬਕ। ਕੋਈ ਕਹਿੰਦਾ ਰੱਬ ਇਹ ਨਹੀਂ ਕਰਦਾ, ਰੱਬ ਦੇ ਪਿਆਰੇ ਇਹ ਨਹੀਂ ਕਰਦੇ।
ਸ਼ਾਸਤਰਾਂ ਮੁਤਾਬਕ, ਵੇਦਾਂ ਮੁਤਾਬਕ, ਆਪਣੀ ਆਪਣੀ ਬੁੱਧ ਦੇ ਮੁਤਾਬਕ ਸਾਰਿਆਂ ਨੇ ਆਖਿਆ। ਕਈ ਆਪਣੇ ਗੁਰਬਾਣੀ ਦੇ ਮੁਤਾਬਕ ਇਹ ਕਹਿੰਦੇ ਨੇ ਕਿ ਬ੍ਰਹਮ ਗਿਆਨੀ ਦੋ ਚੀਜ਼ਾਂ ਨਹੀਂ ਕਰਦਾ ਜਾਂ ਤਿੰਨ ਚੀਜ਼ਾਂ ਨਹੀਂ ਕਰਦਾ, ਚਾਰ। ਤੱਤ ਵੇਤੇ ਮਹਾਪੁਰਸ਼ਾਂ ਨੂੰ ਬ੍ਰਹਮ ਨੇਸ਼ਟ, ਬ੍ਰਹਮ ਨਾਲ ਜੁੜੇ, ਤਤ ਗਿਆਨ ਨਾਲ ਜੁੜੇ, ਬ੍ਰਹਮ ਵਿੱਦਿਆ ਨਾਲ ਜੁੜੇ, ਬ੍ਰਹਮ ਗਿਆਨ ਨਾਲ ਜੁੜੇ, ਸਿਮਰਨ ਨਾਲ ਜੁੜੀਆਂ ਰੂਹਾਂ ਤਤ ਸਾਰ ਉੱਤੇ ਆ ਜਾਂਦੀਆਂ ਜਦੋਂ ਉੱਥੇ ਇੱਕ ਹੀ ਚੀਜ਼ ਹੈ ਕਿ ਬ੍ਰਹਮ ਗਿਆਨੀ ਰੱਬ ਦਾ ਸ਼ਰੀਕ ਨਹੀਂ ਬਣਦਾ। ਭਾਵੇਂ ਇਹ 'ਤੇ ਤੁਸੀਂ ਲੱਖਾਂ ਆਹ ਨਹੀਂ ਕਰਦਾ ਬ੍ਰਹਮ ਗਿਆਨੀ, ਆਹ ਨਹੀਂ ਕਰਦਾ ਬ੍ਰਹਮ ਗਿਆਨੀ, ਆਹ ਨਹੀਂ ਕਰਦਾ ਰੱਬ, ਆਹ ਨਹੀਂ ਕਰਦਾ ਰੱਬ, ਆਹ ਨਹੀਂ ਕਰਦਾ, ਲੱਖਾਂ ਕਿਤਾਬਾਂ ਲਿਖੀਆਂ ਜਾ ਸਕਦੀਆਂ, ਪਰ ਬ੍ਰਹਮ ਨਿਸ਼ਠਾ ਮੁਤਾਬਕ, ਬ੍ਰਹਮ ਵਿੱਦਿਆ ਮੁਤਾਬਕ, ਬ੍ਰਹਮ ਗਿਆਨ ਮੁਤਾਬਕ, ਧਰਮ ਨਾਲ ਜੁੜੀਆਂ ਰੂਹਾਂ ਮੁਤਾਬਕ, ਪਵਿੱਤਰ ਰੂਹਾਂ ਮੁਤਾਬਕ ਬ੍ਰਹਮ ਗਿਆਨ ਨਾਲ ਜੁੜੀ ਰੂਹ ਇੱਕੇ ਕੰਮ ਨਹੀਂ ਕਰਦੀ, ਉਹ ਰੱਬ ਦਾ ਸ਼ਰੀਕ ਨਹੀਂ ਬਣਦੀ। ਬਾਕੀ ਸਭ ਹੇਠਾਂ ਤੱਤ ਸਾਰ ਹੈ। ਰੱਬ ਤੁਹਾਡੀ ਕੀਤੀ ਚੰਗਿਆਈਆਂ ਦੀ ਅਤੇ ਬੁਰਿਆਈਆਂ ਦੀ ਕਮਾਈ ਨੂੰ ਧਰਮ ਦੀ ਕਸਵੱਟੀ ਉੱਤੇ ਲਾ ਕੇ ਇੱਕ ਤਿਲ ਜਿੰਨਾ ਆਪਣੇ ਕੋਲ ਨਹੀਂ ਰੱਖਦਾ, ਜਗਿਆਸੂ ਦੀ ਝੋਲੀ ਵਿੱਚ ਪਾ ਦਿੰਦਾ। ਇਹ ਹੈ ਰੱਬ ਦਾ ਗੁਣ। ਰੱਬ ਦਾ ਪਿਆਰਾ ਜਿਹੜਾ ਰੱਬ ਰੱਬ ਕਰਦਾ, ਗੁਰੂ ਨਾਨਕ ਗੁਰੂ ਨਾਨਕ ਕਰਦਾ, ਗੁਰੂ ਨਾਨਕ ਦਾ ਸਰੂਪ ਹੋ ਗਿਆ। ਰਾਮ ਰਾਮ ਕਰਦਾ, ਰਾਮ ਦਾ ਸਰੂਪ ਹੋ ਗਿਆ। ਅੱਲਾ ਅੱਲਾ ਕਰਦਾ, ਅੱਲਾ ਦਾ ਸਰੂਪ ਹੋ ਗਿਆ। ਵਾਹਿਗੁਰੂ ਵਾਹਿਗੁਰੂ ਕਰਦਾ, ਵਾਹਿਗੁਰੂ ਦਾ ਸਰੂਪ ਹੋ ਗਿਆ। ਲਾਸਟ ਦਾ ਆਖਰ ਦਾ ਤੱਤ ਸਾਰ ਇੱਕੇ ਰਹਿ ਜਾਂਦਾ ਕਿ ਉਹ ਰੱਬ ਦਾ ਸ਼ਰੀਕ ਨਹੀਂ ਬਣਦਾ। ਬਾਕੀ ਗੁਣ ਜਿੰਨੇ ਮਰਜ਼ੀ ਕਿਤਾਬਾਂ ਭਰੀ ਜਾਓ, ਇਹ ਉਹ ਗੁਣ ਨੇ। ਭਾਵਨਾ ਪ੍ਰੀਤ ਜੀ, ਬਹੁਤ ਵਧੀਆ ਤੁਹਾਡਾ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਤੋਂ ਵੱਡੀ ਜਾਂ ਕਹਿ ਲਈਏ ਵੀ ਰੱਬ ਤੋਂ ਵੱਡੀ ਕੋਈ ਚੀਜ਼ ਹੈ?
ਹਾਂਜੀ ਭਾਵਨਾ ਪ੍ਰੀਤ ਜੀ, ਬਿਲਕੁਲ ਬਿਲਕੁਲ, ਬਹੁਤ ਸੋਝੀ ਵਾਲਾ ਤੁਹਾਡਾ ਇਹ ਸਵਾਲ ਹੈ ਕਿ ਫਿਰ ਵਾਹਿਗੁਰੂ ਤੋਂ ਵੀ ਉੱਚੀ ਵੱਡੀ ਕੋਈ ਚੀਜ਼ ਹੈ? ਵਾਹਿਗੁਰੂ ਤੋਂ ਵੱਡੀ ਚੀਜ਼ ਹੈ ਵਾਹਿਗੁਰੂ ਦਾ ਨਾਮ, ਉੱਚੇ ਉੱਪਰ ਉੱਚਾ ਨਾਮ। ਜਿਹੜਾ ਬ੍ਰਹਮ ਗਿਆਨੀ ਹੈ, ਬ੍ਰਹਮ ਨਿਸ਼ਠ ਹੈ, ਤਤ ਗਿਆਨ ਹੈ, ਬ੍ਰਹਮ ਗਿਆਨ ਹੈ, ਉਹ ਨਾਮ ਦੇ ਵਿੱਚੋਂ ਪ੍ਰਗਟ ਹੋਇਆ, ਉਹ ਨਾਮ ਦਾ ਹੀ ਰੂਪ ਹੈ। ਉੱਥੇ ਵਿਚਾਰ ਖਤਮ ਹੋ ਜਾਂਦੀ ਹੈ ਸਾਰੀ ਦੁਨੀਆ ਦੀ। ਇਸ ਕਰਕੇ ਰੱਬ ਤੋਂ ਵੱਡੀ ਚੀਜ਼ ਨਾਮ ਹੈ। ਪਰ ਜਿਹੜਾ ਬ੍ਰਹਮ ਗਿਆਨੀ ਹੈ, ਇਹ ਨਾਮ ਦਾ ਸਰੂਪ ਸਵਰੂਪ ਹੈ। ਇਸ ਕਰਕੇ ਰੱਬ ਤੋਂ ਵੱਡੀ ਚੀਜ਼ ਨਾਮ ਆਖਿਆ ਜਾ ਸਕਦਾ ਹੈ।
ਤੇ ਬ੍ਰਹਮ ਗਿਆਨੀ ਜਿਹੜਾ ਹੈਗਾ ਉਹ ਨਾਮ ਦਾ ਹੀ ਸਵਰੂਪ ਹੈ। ਇੱਕੋ ਚੀਜ਼ ਇੱਥੇ ਸਵਾਲ ਦਾ ਜਵਾਬ ਆਉਂਦਾ, ਹਾਂ ਰੱਬ ਤੋਂ ਉੱਚੀ ਇੱਕ ਚੀਜ਼ ਹੈ, ਉਹ ਹੈ ਨਾਮ। ਇਹਦੇ ਨਾਲ ਕੰਪੇਅਰ ਬ੍ਰਹਮ ਗਿਆਨੀ ਨੂੰ ਕੀਤਾ ਜਾ ਸਕਦਾ। ਬ੍ਰਹਮ ਗਿਆਨੀ ਨਾਮ ਦੇ ਹੀ ਸਰੂਪ ਹੈ, ਨਾਮ ਹੀ ਬ੍ਰਹਮ ਗਿਆਨ ਹੈ, ਬ੍ਰਹਮ ਗਿਆਨੀ ਨਾਮ ਹੈ। ਇਸ ਕਰਕੇ ਰੱਬ ਤੋਂ ਉੱਚੀ ਚੀਜ਼ ਹੈ ਬ੍ਰਹਮ, ਜਿਹੜਾ ਪ੍ਰਭੂ ਦਾ ਨਾਮ ਹੈ, ਸਿਮਰਨ ਹੈ, ਉੱਚੇ ਉੱਪਰ ਉੱਚਾ ਨਾਮ, ਕਿਉਂਕਿ ਰੱਬ ਦੀ ਪਹਿਚਾਣ ਹੀ ਪ੍ਰਭੂ ਦੇ ਨਾਮ ਕਰਕੇ ਆਉਂਦੀ ਹੈ। ਉਹਦੀ ਪਹਿਚਾਣ ਸੰਤ ਮਹਾਂਪੁਰਸ਼, ਗਿਆਨੀ ਧਿਆਨੀ, ਕਥਾਵਾਚਕ ਗਿਆਨੀ, ਕੀਰਤਨੀ, ਸਾਡੇ ਹੋਰ ਪ੍ਰਚਾਰਕ ਜੋ ਵੀ ਹੈ, ਸਭ ਰੱਬ ਦੇ ਗੁਣ ਗਾ ਗਾ ਕੇ, ਗੁਣ ਦੱਸ ਦੱਸ ਕੇ ਪਹਿਚਾਣ ਕਰਾਉਂਦੇ ਨੇ। ਪ੍ਰਭ ਦੇ ਸਿਮਰਨ ਨਾਲ ਜੁੜੀਆਂ ਰੂਹਾਂ ਉਹ ਵਿਚਾਰ ਕਰਦੀਆਂ, ਵਿਚਾਰ ਦੇ ਬੰਧਨਾਂ ਦੇ ਵਿੱਚ ਪੈ ਕੇ ਬੰਧਨਾਂ ਤੋਂ ਹੀ ਮੁਕਤ ਹੋ ਜਾਂਦੇ ਨੇ। ਵਿਚਾਰਾਂ ਦੇ ਅਧੀਨ ਹੋ ਕੇ ਪੌੜੀਆਂ ਚੜ੍ਹਦੇ ਚੜ੍ਹਦੇ ਇੱਥੇ ਇਹੋ ਜਿਹੀ ਜਗ੍ਹਾ ਪਹੁੰਚ ਜਾਂਦੇ ਨੇ ਜਿੱਥੇ ਸਤਿਗੁਰ ਦੀ ਬਾਣੀ ਕਹਿੰਦੀ, ਇਸ ਦੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਜਿਹਦੇ ਮਨ ਦੇ ਵਿੱਚ ਨਿਰੰਕਾਰ ਵਸਿਆ, ਉੱਥੋਂ ਉੱਥੋਂ ਸਾਰੀਆਂ ਦੁਨੀਆਂ ਦੀਆਂ ਅਧਿਆਤਮਕ ਤੇ ਸੰਸਾਰਕ ਸਾਰੀਆਂ ਵਿਚਾਰਾਂ ਦਾ ਐਂਡ ਹੋ ਜਾਂਦਾ, ਖਤਮ ਹੋ ਜਾਂਦੀਆਂ। ਇਸ ਦੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਇਸ ਕਰਕੇ ਭਾਵਨਾ ਪ੍ਰੀਤ ਜੀ, ਰੱਬ ਤੋਂ ਵੱਡੀ ਚੀਜ਼, ਪ੍ਰਭੂ ਦੇ ਤੋਂ ਵੱਡੀ ਚੀਜ਼ ਪ੍ਰਭੂ ਦਾ ਨਾਮ ਹੈ। ਔਰ ਜਿਹੜੀ ਬ੍ਰਹਮ ਗਿਆਨਤਾ ਹੈ ਉਹ ਨਾਮ ਦਾ ਸਵਰੂਪ ਹੈ। ਜਿਹੜਾ ਨਾਮ ਹੈ ਉਹ ਬ੍ਰਹਮ ਗਿਆਨਤਾ ਦਾ ਸਰੂਪ ਸਵਰੂਪ ਹੈ। ਇਹ ਬਹੁਤ ਉੱਚਾ ਤੇ ਸੁੱਚਾ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਧਰਮ ਦੇ ਨਾਂ 'ਤੇ ਬੜੇ ਦੰਗੇ ਫਸਾਦ ਹੁੰਦੇ ਹਨ, ਬੜੀ ਕੱਟੜਤਾ ਦਿਖਾਈ ਜਾਂਦੀ ਆ ਧਰਮ ਵਿੱਚ ਕਈ ਲੋਕਾਂ ਵੱਲੋਂ। ਅਸਲ ਵਿੱਚ ਧਰਮ ਕੀ ਚੀਜ਼ ਹੈ?
ਬਿਲਕੁਲ ਸਹੀ ਹੈ ਭਾਵਨਾ ਪ੍ਰੀਤ ਜੀ। ਹੁਣ ਤੀਸਰਾ ਸਵਾਲ ਤੁਸੀਂ ਕੀਤਾ, ਧਰਮ ਕੀ ਹੈ? ਆਪਾਂ ਨੇ ਪਹਿਲਾਂ ਵਿਚਾਰਿਆ ਕਿ ਰੱਬ ਤੋਂ ਵੀ ਇੱਕ ਵੱਡੀ ਚੀਜ਼ ਹੈ, ਉੱਚੇ ਉੱਪਰ ਉੱਚਾ ਨਾਮ, ਪ੍ਰਭੂ ਦਾ ਨਾਮ ਪ੍ਰਭੂ ਤੋਂ ਵੀ ਉੱਚਾ ਹੈ। ਜਿਵੇਂ ਦੁੱਧ ਨੂੰ ਜਾਗ ਲਾ ਕੇ ਦਹੀਂ ਬਣਾ ਕੇ ਮਧਾਣੀ ਨਾਲ ਰਿੜਕਦੇ ਹਾਂ, ਉਹ ਤੋਂ ਮੱਖਣ ਪੈਦਾ ਹੁੰਦਾ ਹੈ, ਉਹਦਾ ਫਿਰ ਘੀ ਬਣਦਾ। ਸਵਾਸ ਇਸ ਦੇਹੀ ਦੇ ਨਾਲ, ਸਵਾਸਾਂ ਦੇ ਗੇੜੇ ਨਾਲ ਜਦੋਂ ਉੱਚੇ ਉੱਪਰ ਉੱਚਾ ਨਾਮ, ਨਾਮ ਨੂੰ ਮਥਨ ਕਰਦੇ ਹਾਂ, ਨਾਮ ਨੂੰ ਇਸ ਦੇਹੀ ਦੇ ਨਾਲ ਸਵਾਸਾਂ ਦੇ ਨਾਲ ਰਿੜਕਦੇ ਹਾਂ ਨਾ, ਗੇੜਾ ਦਿੰਦੇ ਹਾਂ ਨਾ, ਮਧਾਣੀ ਦਿੰਦੇ ਹਾਂ, ਉਹਦੇ ਵਿੱਚੋਂ ਪ੍ਰਗਟ ਹੁੰਦੀ ਹੈ ਇੱਕ ਵਸਤ ਜਿਹਨੂੰ ਸੁੱਧਤਾ ਕਹਿੰਦੇ ਨੇ। ਸੁੱਧਤਾ ਤਾਂ ਸਵਰੂਪ ਸਿਰਫ ਸੁੱਧਤਾ ਹੀ ਹੈ। ਜੇ ਕੋਈ ਸੁੱਧਤਾ ਦਾ ਬਿਆਨ ਕਰੇ ਕਦੇ ਬਿਆਨ ਨਹੀਂ ਹੋ ਸਕਦੀ।
ਸੁੱਧਤਾ ਇੱਕ ਸੁੱਧਤਾ ਹੈ ਜਿਹਦੇ ਵਿੱਚ ਕੋਈ ਅਵਗਣ ਨਹੀਂ ਹੈ, ਉਹਨੂੰ ਸੁੱਧਤਾ ਕਹਿੰਦੇ ਨੇ। ਸੁੱਧਤਾ ਦੇ ਵਿੱਚੋਂ ਜਿਹੜਾ ਪਹਿਲਾ ਗੁਣ ਪ੍ਰਗਟ ਹੁੰਦਾ ਹੈ, ਜਿਹੜਾ ਪਹਿਲਾ ਫਲ ਨਿਕਲਦਾ, ਜਿਹੜਾ ਪਹਿਲਾ ਫਲ ਲੱਗਦਾ ਸੁੱਧਤਾ ਨੂੰ, ਇਹਦੇ ਹਜ਼ਾਰਾਂ ਕਿਤਾਬਾਂ, ਕਰੋੜਾਂ ਕਿਤਾਬਾਂ ਲਿਖੀਆਂ ਜਾ ਸਕਦੀਆਂ ਸੁੱਧਤਾ ਤੇ। ਪਰ ਸੁੱਧਤਾ ਦੇ ਵਿੱਚੋਂ ਮਧਾਣੀ ਨਾਲ ਰੇੜਕਿਆਂ ਸੁੱਧਤਾ ਜਿਹੜੀ ਪ੍ਰਗਟ ਹੋਈ, ਨਿਰਮਲਤਾ ਜਿਹੜੀ ਪ੍ਰਗਟ ਹੋਈ, ਜਿਹਦੇ ਵਿੱਚ ਕੋਈ ਮੈਲ ਨਹੀਂ ਹੈ, ਜਿਹੜੀ ਦਿਸਦੀ ਨਹੀਂ ਹੈ, ਬਿਆਨ ਨਹੀਂ ਹੁੰਦੀ, ਉਹਨੂੰ ਪਹਿਲਾ ਜਿਹੜਾ ਫਲ ਲੱਗਦਾ ਉਹ ਦਇਆ ਲੱਗਦਾ। ਦਇਆ ਦੇ ਬੂਟੇ ਨੂੰ ਬੀਜਿਆਂ ਜਿਹੜਾ ਪਹਿਲਾ ਫਲ ਲੱਗਦਾ ਉਹ ਧਰਮ ਹੈ। ਔਰ ਧਰਮ ਦੀ ਕਦੇ ਵੀ ਭਾਵਨਾ ਪ੍ਰੀਤ ਜੀ ਤਰਕ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿੰਨਾ ਵੀ ਤਰਕ ਕੀਤਾ ਦੁਨੀਆ ਤੇ ਹੋ ਰਿਹਾ ਭੇਖ ਦਾ, ਰਲੇ ਦਾ, ਪਖੰਡ ਦਾ, ਫਰੇਬ ਦਾ, ਠੱਗੀ ਦਾ, ਚੋਰੀ ਦਾ, ਯਾਰੀ ਦਾ, ਅਵਗੁਣਾਂ ਦਾ, ਇਹਨਾਂ ਚੀਜ਼ਾਂ ਤੇ ਤਰਕ ਹੋਈ ਹੈ। ਧਰਮ ਤੇ ਕਦੇ ਤਰਕ ਨਹੀਂ ਹੋਇਆ ਕਰਦੀ। ਜੇ ਤਰਕ ਹੋਈ ਹੈ ਫਿਰ ਉਹ ਧਰਮ ਨਹੀਂ ਹੈ। ਅੱਜ ਬੜਾ ਰੌਲਾ ਪੈਂਦਾ ਪੈ ਪੈ ਰਿਹਾ ਉਸਤਤ ਦੇ ਨਾਲੋਂ ਨਿੰਦਿਆ ਜ਼ਿਆਦਾ ਹੋ ਰਹੀ ਹੈ। ਬੜੀਆਂ ਬੜੀਆਂ ਸਟੇਜਾਂ ਤੇ ਅਸੀਂ ਨਿੰਦਿਆ ਕਰ ਨਿੰਦਿਆ ਜ਼ਿਆਦਾ ਸੁਣਨ ਨੂੰ ਮਿਲਦੀ ਹੈ। ਪਰ ਸੁੱਧਤਾ ਦੇ ਵਿੱਚੋਂ ਪ੍ਰਗਟ ਹੋਇਆ ਪਹਿਲਾ ਬੀਜ ਜਿਹਨੂੰ ਦਇਆ ਆਖਿਆ, ਦਇਆ ਨੂੰ ਬੀਜਿਆਂ ਜਿਹੜਾ ਪਹਿਲਾ ਬੀਜ ਹਰਾ ਹੁੰਦਾ ਉਹ ਧਰਮ ਹੈ। ਧਰਮ ਤੇ ਕੋਈ ਤਰਕ ਨਹੀਂ ਕਰ ਸਕਦਾ, ਧਰਮ ਨੂੰ ਕੋਈ ਝੂਠ ਨਹੀਂ ਕਹਿ ਸਕਦਾ, ਧਰਮ ਦੇ ਉੱਤੇ ਉਂਗਲ ਨਹੀਂ ਉੱਠੀ ਜਾ ਸਕਦੀ, ਉਹਦੇ ਵਿੱਚ ਕੋਈ ਰਲਾ ਨਹੀਂ ਹੈ, ਉਹ ਬਿਲਕੁਲ ਸੁੱਧਤਾ ਹੈ ਤੇ ਤਰਕ ਵੀ ਨਹੀਂ ਹੁੰਦੀ ਧਰਮ ਦੇ ਉੱਤੇ। ਔਰ ਉਹ ਧਰਮ ਆਪਣੇ ਆਪ ਵਿੱਚ ਹੀ ਧਰਮ ਹੈ, ਉਹ ਇਹਨੂੰ ਧਰਮ ਆਖਿਆ। ਭਾਵਨਾ ਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।